ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਅਸੀਂ ਆਏ ਹਾਂ ਖੇਤ ਪਹਿਲਾਂ ਸਵੇਰੇ, ਕਿਉਂਕਿ ਅੱਜ ਸਾਗ ਬਣਾਉਣਾ, ਸਾਗ ਲੈਣ ਆਏ ਤੇ ਸਾਗ ਅਸੀਂ ਤੋੜ ਲਿਆ। ਤੇ ਆਹ ਪਿਆ ਜੀ ਸਾਡਾ ਸਾਗ ਤੋੜਿਆ, ਰਹਿ ਗਈ ਕੱਲੀ ਸਰੋਂ। ਸਰੋਂ ਅਸੀਂ ਹੁਣ ਤੋੜਾਂਗੇ ਗਾਹਾਂ ਜਾ ਕੇ। ਤੇ ਅੱਜ ਸਾਗ ਬਣਾਵਾਂਗੇ ਜੀ। ਤੇ ਅੱਜ ਇੱਕ ਤੁਹਾਨੂੰ ਅਸੀਂ ਨਵੀਂ ਰੈਸਪੀ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਅੱਜ ਦੇ ਬਲੌਗ ਦੇ ਵਿੱਚ, ਜੋ ਕਿ ਰਾਤ ਅਸੀਂ ਬਣਾ ਕੇ ਤਿਆਰ ਕੀਤੀ ਸੀ। ਉਦੋਂ ਪਹਿਲਾਂ ਆਪਾਂ ਕੱਲ੍ਹ ਦਾ ਬਲੌਗ ਅਪਲੋਡ ਕਰਤਾ ਸੀ ਤੇ ਆਪਾਂ ਉਹਨੂੰ ਰੈਸਪੀ ਨੂੰ ਅੱਜ ਦੇ ਬਲੌਗ ਦੇ ਵਿੱਚ ਐਡ ਕਰਾਂਗੇ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਤੇ ਜੇ ਵਧੀਆ ਲੱਗੀ ਸਾਡੀ ਰੈਸਪੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ ਹੈ। ਚਲੋ ਜੀ, ਕਰਦੇ ਹਾਂ ਫਿਰ ਅੱਜ ਦਾ ਨਵਾਂ ਬਲੌਗ ਸ਼ੁਰੂ। ਦੇਖੋ ਜੀ, ਚਾਰ ਚੁਫੇਰੇ ਹਰੇ ਬਾਈ ਹਰੇ ਬਾਈ, ਲੂਸਣ ਕਿੰਨਾ ਸੋਹਣਾ ਲੱਗ ਰਿਹਾ, ਲਸਣ, ਕਣਕਾਂ, ਚਾਰ ਚੁਫੇਰੇ ਹਰੇ ਬਾਈ ਹੈ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਲਓ ਜੀ, ਅੱਜ ਆਪਾਂ ਬਣਾਵਾਂਗੇ ਦਮ ਆਲੂ, ਜਿਹਦੇ ਵਾਸਤੇ ਅਸੀਂ ਲੈਤੇ ਨੇ ਛੋਟੇ ਛੋਟੇ ਆਲੂ। ਉਹਨਾਂ ਨੂੰ ਉਬਾਲ ਲਿਆ ਚੰਗੀ ਤਰ੍ਹਾਂ, ਉਬਾਲ ਕੇ ਛਿੱਲ ਕੇ ਉਹਨਾਂ ਦੇ ਵਿੱਚ ਆਪਾਂ ਇੱਦਾਂ ਗਲੀਆਂ ਕਰ ਲਾਂਗੇ ਕਿਸੇ ਚੀਜ਼ ਦੇ ਨਾਲ। ਅਸੀਂ ਸਲਾਈ ਲੈਤੀ ਹੈ, ਪਸ਼ਮ ਬੁਣਨ ਵਾਲੀ ਸਲਾਈ, ਉਹਦੇ ਨਾਲ ਅਸੀਂ ਇੱਦਾਂ ਗਲੀਆਂ ਕਰ ਲਾਂਗੇ ਸਾਰੇ ਆਲੂਆਂ ਦੇ ਵਿੱਚ, ਤਾਂ ਕਿ ਮਸਾਲਾ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਤੇ ਇਹ ਅਸੀਂ ਟਮਾਟਰ, ਪਿਆਜ਼, ਲਸਣ, ਅਦਰਕ, ਇਹ ਸਾਰੇ ਕਾਸੇ ਦਾ ਅਸੀਂ ਇਹਨੂੰ ਅਸੀਂ ਗ੍ਰਾਈਂਡ ਕਰਕੇ ਰੱਖ ਲਿਆ।
ਆ ਵੀ ਮੋਟੋ ਕਰੇ।
ਤੇ ਇੱਧਰ ਕੜਾਹੀ ਦੇ ਵਿੱਚ ਪਾਇਆ ਤੇਲ ਤੇ ਆਪਾਂ ਇਹਦੇ ਵਿੱਚ ਜਿਹੜੇ ਆਲੂਆਂ ਦੇ ਵਿੱਚ ਆਪਾਂ ਗਲੀਆਂ ਕਰ ਲਈਆਂ ਉਬਾਲ ਕੇ, ਉਹਨਾਂ ਨੂੰ ਫਰਾਈ ਕਰਾਂਗੇ ਜਦੋਂ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ।
ਆ ਜਾ ਬੰਸ।
ਸਾਈਕਲ ਤਾਂ ਕਿਹਨੇ ਲਿਆ ਕੇ ਦਿੱਤਾ ਤੈਨੂੰ ਨਵੀਂ?
ਤੇ ਦੇਖੋ ਜੀ, ਆਪਾਂ ਇੱਦਾਂ ਆਲੂਆਂ ਨੂੰ ਵਿੱਚ ਪਾ ਕੇ ਸਾਰੇ ਆਲੂਆਂ ਨੂੰ ਕ੍ਰਿਸਪੀ ਹੋਣ ਤੱਕ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ।
ਹੈਂ? ਕੀ ਬਰਥਡੇ ਗਿਫਟ ਲਿਆ ਕੇ ਦਿੱਤਾ ਤੈਨੂੰ? ਕਹਿੰਦਾ ਬੜੇ ਦਿਨ ਹੋ ਗਏ ਲਿਆਂਦੀ ਨੂੰ।
ਇਹਨਾਂ ਨੂੰ ਹਿਲਾ ਹਿਲਾ ਕੇ ਸਾਈਡਾਂ ਚੇਂਜ ਕਰ ਕਰਕੇ ਇਹਨਾਂ ਦੀਆਂ ਆਪਾਂ ਇਹਨਾਂ ਨੂੰ ਕ੍ਰਿਸਪੀ ਕਰ ਲਾਂਗੇ ਫਰਾਈ।
ਅੱਛਾ, ਵੈਸੇ ਹੀ ਲਿਆਤੀ ਹੈ। ਘੈਂਟ ਆ ਤੇਰੀ ਸਾਈਕਲ।
ਬੱਲੇ ਬਾਂਸ।
ਚਲ, ਇਹਦਾ ਇੱਕ ਰਾਬੜ ਵੜ ਕੇ ਇਕੱਠੇ ਕਰ ਦੇ। ਅੰਦਰ ਉੱਥੇ ਪਈਆਂ ਨੇ, ਉਹ ਚ ਪਾ ਦੇ ਹੁਣ ਟੋਕਰੇ ਚ।
ਦੇਖੋ ਜੀ, ਇੱਦਾਂ ਸਾਈਡਾਂ ਚੇਂਜ ਕਰੀ ਜਾਵਾਂਗੇ। ਦੇਖੋ ਇਹ ਲਾਲ ਲਾਲ ਹੋਈ ਜਾਂਦੇ ਨੇ, ਕ੍ਰਿਸਪ ਕ੍ਰਿਸਪ ਹੋਈ ਜਾਂਦੇ ਨੇ, ਬਹੁਤ ਸੋਹਣੇ। ਇਹਨਾਂ ਆਪਾਂ ਹਿਲਾ ਹਿਲਾ ਕੇ ਇੱਦਾਂ ਹੀ ਸਾਰਿਆਂ ਨੂੰ ਫਰਾਈ ਕਰ ਲਾਂਗੇ।
ਫਿਰ ਇਹਨੂੰ ਇੰਨਾ ਜ਼ੋਰ ਲਾਉਣਾ।
ਲਓ ਜੀ, ਫਰਾਈ ਕਰਕੇ ਆਪਾਂ ਆਲੂ ਕੱਢ ਲਏ। ਦੇਖੋ ਕਿੰਨੇ ਸੋਹਣੇ ਕਲਰ ਆਇਆ ਆਲੂਆਂ ਦਾ। ਤੇ ਆਪਾਂ ਵਾਧੂ ਤੇਲ ਤੇ ਜਿਹੜਾ ਉਹ ਕੱਢਤਾ ਡੂੰਡੇ ਦੇ ਵਿੱਚੋਂ, ਤੇ ਥੋੜ੍ਹਾ ਜਿਹਾ ਥੋੜ੍ਹਾ ਆਪਣੇ ਤੜਕੇ ਜੋਗਾ ਤੇਲ ਰੱਖ ਕੇ ਉਹਦੇ ਵਿੱਚ ਪਾ ਲਿਆ ਜੀਰਾ।
ਕਹਿੰਦਾ ਮੈਨੂੰ ਕੀ ਪਤਾ, ਤੂੰ ਲਾ ਲਾ।
ਜੀਰਾ ਚਟਕ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗ੍ਰਾਈਂਡ ਕੀਤੇ ਲਸਣ, ਪਿਆਜ਼, ਅਦਰਕ।
ਥੋੜੇ ਉੱਤੇ ਪੈ ਜਾਣੇ।
ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਪਕਾ ਲਾਂਗੇ ਜੀ।
ਚੱਕ ਦਾ ਬਥੇਰਾ ਨੂੰ। ਨਹੀਂ, ਦਾਲ ਵੀ ਬਣਾਉਣੀ ਆ।
ਲਓ ਜੀ, ਨੂਣ, ਮਿਰਚ, ਹਲਦੀ ਤੇ ਧਨੀਆ ਪਾਊਡਰ ਮੈਂ ਇਹਦੇ ਵਿੱਚ ਪਾਤਾ। ਇੰਨੀ ਕੁ ਮੇਰੇ ਤੋਂ ਵੀਡੀਓ ਬਣੀ ਨਹੀਂ, ਸਕਿੱਪ ਹੋ ਗਈ। ਤੇ ਜਿੰਨੇ ਕੁ ਆਪਣੇ ਮਸਾਲੇ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਉਨੇ ਕੁ ਮੈਂ ਪਾਤੇ ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ ਚੰਗੀ ਤਰ੍ਹਾਂ।
ਇੰਨਾ ਖੱਟਾ ਦੁੱਧ ਪਾਤਾ ਖਾਸਾ।
ਤੇ ਆਪਾਂ ਆਹ ਪਾਇਆ ਜੀ ਇਹਦੇ ਵਿੱਚ ਅੱਧੀ ਕੌਲੀ ਦਹੀਂ ਦੀ। ਦਹੀਂ ਨੂੰ ਫੈਂਟ ਕੇ ਚੰਗੀ ਤਰ੍ਹਾਂ ਆਪਾਂ ਨੇ ਉਹ ਪਾਈ ਹੈ। ਤੇ ਹੁਣ ਆਪਾਂ ਅੱਗ ਥੋੜ੍ਹੀ ਜਿਹੀ ਘੱਟ ਰੱਖਾਂਗੇ ਤਾਂ ਕਿ ਦਹੀਂ ਆਪਣਾ ਫਟੇ ਨਾ। ਜਦੋਂ ਆਪਣੀ ਸਬਜ਼ੀ ਚੰਗੀ ਤਰ੍ਹਾਂ ਮਸਾਲਾ ਰਿੱਝਣ ਲੱਗ ਗਿਆ, ਫਿਰ ਆਪਾਂ ਅੱਗ ਜ਼ਿਆਦਾ ਤੇਜ਼ ਕਰ ਸਕਦੇ ਹਾਂ। ਉਨਾ ਚਿਰ ਅੱਗ ਆਪਾਂ ਘੱਟ ਰੱਖਾਂਗੇ ਬਿਲਕੁਲ। ਦੇਖੋ ਜੀ, ਬਹੁਤ ਸੋਹਣਾ ਆਪਣੀ ਗ੍ਰੇਵੀ ਦਾ ਕਲਰ ਬਹੁਤ ਸੋਹਣਾ ਆਏਗਾ।
ਬਸ ਕਰ, ਦਾਲ ਨਹੀਂ ਬਣਾਉਣੀ ਸੀ।
ਕੋਈ ਨੀ, ਦਾਲ 'ਚ ਵੀ ਤੁਸੀਂ ਖਾਣੇ ਨੇ, ਖਾ ਲਓ, ਖਾਣੇ ਨੇ ਕੁਛ ਨਹੀਂ।
ਕੱਲ ਦਾਲ ਚ ਲਾਵਾਂ ਨੂੰ ਮਿਰਚ, ਤੂੰ ਹੀ ਖਾ ਲਾ ਖਾਣਾ ਔਖਾ ਲੱਗ। ਇਹ ਟੁੱਟਿਆ ਹੋਇਆ ਵਧੀਆ ਨੀ ਲੱਗਣਾ, ਇਹ ਇੱਕ ਹੀ ਸਿੱਧਾ। ਇਹਨੂੰ ਠਾਲ ਦੇ।
ਦੇਖੋ ਜੀ, ਕਿੰਨਾ ਸੋਹਣਾ ਤੇਲ ਛੱਡ ਚੁੱਕਿਆ ਮਸਾਲਾ ਆਪਣਾ। ਹਜੇ ਹੋਰ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਇਹਨੂੰ।
ਸਾਫ਼ ਤੇ ਰਹਿਣਗੇ ਹੁਣ।
ਕਲਰ ਬਹੁਤ ਸੋਹਣਾ ਆਏਗਾ। ਦੇਖੋ ਜੀ, ਬਿਲਕੁਲ ਤੇਲ ਰਿਲੀਜ਼ ਕਰਤਾ ਮਸਾਲੇ ਨੇ।
ਬਸ ਆਈਂ ਬਣਦੀ ਹੈ ਇਹ।
ਹੂੰ ਦੇਖੋ ਜੀ, ਕਿਵੇਂ ਉੱਤੇ ਉੱਤੇ ਸਾਰੇ ਤੇਲ ਆ ਗਿਆ, ਤੇਲ ਰਿਲੀਜ਼ ਕਰਤਾ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਾਂਗੇ।
ਇਹ ਜੰਗੂਰ ਜੇ ਮੁੱਕ ਗਿਆ, ਸਿੱਟ ਦੇ ਸਿੱਟ ਦੇ। ਹਾਂ, ਮੁੱਕ ਗਏ।
ਲਓ ਜੀ, ਆਪਣੇ ਫਰਾਈ ਕੀਤੇ ਆਲੂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਹੁਣ ਸਾਰੇ। ਤੇ ਹੁਣ ਇਹਨੂੰ ਪੰਜ ਚਾਰ ਮਿੰਟ ਆਪਾਂ ਹੋਰ ਪਕਾਵਾਂਗੇ ਤਾਂ ਕਿ ਸਾਰਾ ਮਸਾਲਾ ਆਲੂਆਂ ਦੇ ਵਿੱਚ ਰਚ ਜੇ।
ਦੇਖੋ ਜੀ, ਸਬਜ਼ੀ ਦਾ ਕਲਰ ਬਹੁਤ ਸੋਹਣਾ ਆਇਆ ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਵਿੱਚ। ਲਓ ਜੀ, ਸਬਜ਼ੀ ਆਪਣੀ ਪੱਕ ਕੇ ਤਿਆਰ ਹੈ ਬਿਲਕੁਲ।
ਡੋਂਗਾ ਪਾਉਣਾ ਕਿ ਡੋਂਗਾ ਲਿਆ।
ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਆਪਣੀ ਬਣੀ ਹੈ, ਦਮ ਆਲੂ। ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਇਹਨੂੰ ਤੁਸੀਂ ਵੀ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਿਓ
ਆਹ ਲਹਿੰਦੀ ਨਹੀਂ ਹੈਗੀ ਕੋਈ ਵੀ, ਇਹਦੀ ਬੁੱਕਲ ਨਹੀਂ ਖੜਦੀ।
ਤੇ ਸਾਨੂੰ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਲੱਗੀ ਹੈ ਤੁਹਾਡੀ ਤੁਹਾਨੂੰ ਸਾਡੀ ਰੈਸਪੀ। ਤੇ ਹੁਣ ਆਪਾਂ ਬਰੀਕ ਕੱਟਿਆ ਧਨੀਆ ਪਾ ਦਾਂਗੇ ਜੀ ਉੱਤੇ ਸਜਾਉਣ ਵਾਸਤੇ ਸਬਜ਼ੀ ਨੂੰ।
ਬਣ ਗਿਆ ਵਲੌਗ।
ਅੱਜ ਤਾਂ ਤੁਸੀਂ ਲੇਟ ਅਪਲੋਡ ਕਰੋਗੇ।
ਇਹ ਤਾਂ ਕੱਲ ਨੂੰ ਹੋਊ।
ਲਓ ਜੀ, ਇੱਕ ਵਾਰ ਧਨੀਆ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਇਹਨੂੰ ਲਾ ਲਾਂਗੇ ਨੀਚੇ ਸਬਜ਼ੀ ਨੂੰ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ ਸਬਜ਼ੀ, ਲੁੱਕ ਬਹੁਤ ਸੋਹਣੀ ਆਈ ਹੈ। ਲਓ ਜੀ, ਸਬਜ਼ੀ ਆਪਾਂ ਨੀਚੇ ਉਤਾਰ ਲਈ ਤੇ ਉਮੀਦ ਹੈ ਤੁਹਾਨੂੰ ਅੱਜ ਦੀ ਸਾਡੀ ਰੈਸਪੀ ਜ਼ਰੂਰ ਪਸੰਦ ਆਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਲਓ ਜੀ, ਅਸੀਂ ਸਮਾਰਦੇ ਹਾਂ ਸਾਗ ਹੁਣ। ਗੰਦਲਾਂ ਛਿੱਲਾਂਗੇ ਤੇ ਛਿੱਲ ਕੇ ਸਾਗ ਬਣਾਵਾਂਗੇ। ਦੇਖੋ ਇਸ ਤਰ੍ਹਾਂ। ਕੁਛ ਬੰਦੇ ਸਾਡੇ ਪਏ ਨੇ, ਕੁਛ ਧੁੱਪੇ ਬੈਠੇ ਨੇ, ਅਸੀਂ ਕੰਮ ਲੱਗੇ ਹੋਏ ਹਾਂ, ਇਹ ਧੁੱਪ ਸੇਕਦੇ ਨੇ ਭਾਈ।
ਦਮ ਲੈਂਦੇ ਨੇ ਭਾਈ।
ਹਾਂਜੀ, ਮੈਂ ਆਇਆ ਤੀ ਜੀ ਹੁਣ ਪਿੰਡ ਦੇ ਵਿੱਚ ਕੰਮ ਥੋੜ੍ਹਾ ਜਿਹਾ, ਤੇ ਇੱਧਰ ਖੜਾ ਤੀ ਗਲੀ ਦੇ ਵਿੱਚ। ਚੱਲ।
ਲਓ ਜੀ, ਸਾਗ ਅਸੀਂ ਧਰਤਾ, ਲਸਣ ਤੇ ਆਦਾ ਪਾਤਾ ਇਹਦੇ ਵਿੱਚ ਕੁੱਟ ਕੇ। ਇਹਦੇ ਉੱਤੇ ਰੱਖ ਦਾਂਗੇ ਪਾਣੀ, ਨਾਲ ਹੁੰਦੇ ਗਰਮ ਹੋਈ ਜਾਊਗਾ। ਦੇਖੋ ਜੀ, ਅੱਗ ਚੱਲਦੀ ਹੈ ਥੱਲੇ ਲੱਕੜਾਂ ਦੀ ਤੇ ਗੋਹਿਆਂ ਦੀ।